ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸੁਪਰ ਸੀਡਰ ਤੇ ਸਮਾਰਟ ਸੀਡਰ ਬਾਰੇ। ਇਹਨਾਂ ਦੇ ਕੀ ਕੀ ਫਾਇਦੇ ਨੇ, ਸੁਪਰ ਸੀਡਰ ਦੇ ਕੀ ਫਾਇਦੇ ਆ, ਸਮਾਰਟ ਸੀਡਰ ਦੇ ਕੀ ਫਾਇਦੇ ਆ, ਕੀ ਕੀ ਇਹਨਾਂ ਦੇ ਨੁਕਸਾਨ ਨੇ ਦੋਵਾਂ ਦੇ, ਕਿਹੜੀ ਚੀਜ਼ ਮਹਿੰਗੀ ਹੈ, ਕਿਹੜੀ ਚੀਜ਼ ਸਸਤੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਹੜੇ YouTube ਤੇ ਦੇਖਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਗੱਲ ਕਰੀਏ ਸੁਪਰ ਸੀਡਰ ਤੇ ਸਮਾਰਟ ਸੀਡਰ ਬਾਰੇ, ਕਿਹੜੀ ਚੀਜ਼ ਦੀ ਬਿਜਾਈ ਸਸਤੀ ਪੈਂਦੀ ਹੈ, ਕਿਹੜੀ ਚੀਜ਼ ਜਿਹੜੀ ਹੈ ਉਹ ਸਸਤੀ ਹੈ, ਉਹਦੇ ਬਾਰੇ ਆਪਾਂ ਸਾਰੀ ਵਿਸਤਾਰਪੂਰਵਕ ਗੱਲ ਕਰਾਂਗੇ। ਜਿਹੜੇ ਜਿਹੜੇ ਭਰਾਵਾਂ ਕੋਲੇ ਸੁਪਰ ਸੀਡਰ ਤੇ ਸਮਾਰਟ ਸੀਡਰ ਨਾਲ ਕਣਕ ਦੀ ਬਿਜਾਈ ਕਰਦੇ ਆ ਜਿਹੜੇ ਭਰਾ, ਉਹ ਦੱਸਿਓ ਜ਼ਰੂਰ ਕਿਹੜੀ ਚੀਜ਼ ਦਾ ਝਾੜ ਜ਼ਿਆਦੇ ਹੈ, ਸਮਾਰਟ ਸੀਡਰ ਦੀ ਬਿਜਾਈ ਦਾ ਜ਼ਿਆਦੇ ਹੈ ਜਾਂ ਸੁਪਰ ਸੀਡਰ ਦੀ ਬਿਜਾਈ ਦਾ ਝਾੜ ਆ ਜਿਹੜਾ ਜ਼ਿਆਦੇ ਹੈ। ਉਹ ਸਾਰੇ ਭਰਾ ਕਮੈਂਟ ਜ਼ਰੂਰ ਕਰਕੇ ਦੱਸਿਓ। ਆਪਾਂ ਗੱਲ ਕਰੀਏ ਸੁਪਰ ਸੀਡਰ ਦੀ। ਸੁਪਰ ਸੀਡਰ 3 ਇਨ 1 ਹੈ। 3 ਇਨ 1 ਦਾ ਮਤਲਬ ਰੋਟੋ ਸੀਡਰ ਤੇ press wheel, super seeder roto seeder ਤੇ ਪ੍ਰੈਸ ਵੀਲ ਦਾ ਕੰਮ ਹੁੰਦਾ। ਇਹ ਝੋਨੇ ਦੀ ਪਰਾਲੀ ਨੂੰ ਜ਼ਮੀਨ 'ਚ ਮਿਲਾਉਂਦਾ ਤੇ ਨਾਲ ਦੀ ਨਾਲ ਜਿਹੜੀ ਕਣਕ ਦੀ ਬਿਜਾਈ ਕਰਦਾ, ਪਰਾਲੀ ਨੂੰ ਵਿੱਚ ਰਲਾ ਕੇ ਮਿੱਟੀ ਤੇ ਕਣਕ ਦੀ ਬਿਜਾਈ ਕਰਦਾ। ਇਹਦੇ ਫਾਇਦੇ ਕੀ ਕੀ ਨੇ? ਆਪਾਂ ਇਹਦੇ ਫਾਇਦਿਆਂ ਦੀ ਗੱਲ ਕਰੀਏ, ਇੱਕ ਤਾਂ ਇਹ ਪਰਾਲੀ ਦਾ ਨਿਪਟਾਰਾ। ਇਹ ਪਰਾਲੀ ਨੂੰ ਸਾੜਨ ਦੀ ਜ਼ਰੂਰਤ ਨਹੀਂ। ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਨ ਤੇ ਪਰਾਲੀ ਨੂੰ ਸਾੜਨ ਦੀ ਜ਼ਰੂਰਤ ਨਹੀਂ, ਪਰਾਲੀ ਨੂੰ ਇਹ ਖਤਮ ਕਰਦਾ ਮਿੱਟੀ ਦੇ ਵਿੱਚ ਮਿਲਾਉਣ ਦਾ, ਜਿਸ ਨਾਲ ਹਵਾ ਪ੍ਰਦੂਸ਼ਿਤ ਨਹੀਂ ਹੁੰਦੀ। ਇੱਕ ਤਾਂ ਇਹਦਾ ਇਹ ਫਾਇਦਾ ਹੋ ਗਿਆ ਤੇ ਇੱਕ ਮਿੱਟੀ ਦੀ ਸਿਹਤ। ਜਦੋਂ ਆਪਾਂ ਪਰਾਲੀ ਨੂੰ ਸੁਪਰ ਸੀਡਰ ਨਾਲ ਮਿੱਟੀ 'ਚ ਰਲਾਤਾ ਤਾਂ ਮਿੱਟੀ ਦੀ ਉਪਜਾਊ ਸ਼ਕਤੀ ਹੈ ਜਿਹੜੀ ਉਹ ਵੱਧਦੀ ਹੈ, ਜ਼ਮੀਨ ਉਪਜਾਊ ਹੁੰਦੀ ਹੈ ਤੇ ਉਹ ਇੱਕ ਜੈਵਿਕ ਖਾਦ ਦਾ ਕੰਮ ਕਰਦੀ ਹੈ। ਘੱਟ ਖਰਚਾ, ਸੁਪਰ ਸੀਡਰ ਦੀ ਵਰਤੋਂ ਨਾਲ ਕਈ ਮਸ਼ੀਨਾਂ ਦੀ ਜ਼ਰੂਰਤ ਨਹੀਂ ਪੈਂਦੀ, ਜਿਸ ਨਾਲ ਸਮਾਂ ਤੇ ਡੀਜ਼ਲ ਦੋਨਾਂ ਦੀ ਬਚਤ ਹੋ ਜਾਂਦੀ। ਜਿਵੇਂ ਆਪਾਂ ਗੱਠਾਂ ਵਾਲੀ ਮਸ਼ੀਨ ਨਾਲ ਪਹਿਲਾਂ ਗੱਠਾਂ ਬਣਾਉਣੇ ਆ, ਪਹਿਲਾਂ ਰੀਪਰ ਫੇਰੋ, ਫਿਰ ਰੈਕ ਫੇਰੋ, ਫਿਰ ਗੱਠਾਂ ਬਣਾਓ, ਬਹੁਤ ਜ਼ਿਆਦਾ ਟਾਈਮ ਵੀ ਬਰਬਾਦ ਹੁੰਦਾ ਤੇ ਡੀਜ਼ਲ ਦੀ ਵੀ ਖਪਤ ਜ਼ਿਆਦਾ ਹੁੰਦੀ ਹੈ। ਇਹਦੇ ਨਾਲੋਂ ਇਹ ਚੀਜ਼ ਬੈਸਟ ਹੈ। ਚੰਗੀ ਪੈਦਾਵਾਰ, ਬੀਜ ਦੀ ਇਕਸਾਰ ਡੂੰਘਾਈ, ਡੂੰਘਾਈ ਤੇ ਇਕਸਾਰ ਤਰੀਕੇ ਨਾਲ ਬੀਜਿਆ ਜਾਂਦਾ, ਜਿਸ ਨਾਲ ਫਸਲ ਚੰਗੀ ਹੁੰਦੀ ਹੈ। ਜੇ ਆਪਾਂ ਇਹਦੀ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਮਤਲਬ ਵੀ ਇਹਦੇ ਕੀ ਕੀ ਜਿਹੜੇ ਫਾਇਦੇ ਨੇ, ਫਾਇਦੇ ਤਾਂ ਆਪਾਂ ਗੱਲ ਕਰ ਲਏ। ਇੱਕ ਤਾਂ ਇਹ ਛੋਟੇ ਕਿਸਾਨਾਂ ਵਾਸਤੇ, ਜੇ ਕਿਰਾਏ ਤੇ ਬਿਜਾਵਾਂਗੇ ਤਾਂ ਬਹੁਤ ਜ਼ਿਆਦਾ ਮਹਿੰਗਾ ਪੈਣਾ, ਬਾਕੀ ਕਿਰਾਏ ਵਾਲਾ ਉਹ ਕੰਮ ਵੀ ਨਹੀਂ ਕਰਦਾ ਜਿਹੜਾ ਆਪਾਂ ਨੂੰ ਚਾਹੀਦਾ, ਹਨਾ। ਤੇ ਜੇ ਆਪਾਂ ਆਪਦਾ ਲਵਾਂਗੇ ਤਾਂ ਇਹ ਚੀਜ਼ ਮਹਿੰਗੀ ਆ, ਸੁਪਰ ਸੀਡਰ ਮਹਿੰਗਾ। ਟਰੈਕਟਰ ਇਹਦੇ ਲਈ ਘੱਟੋ ਘੱਟ 65 HP ਦਾ ਚਾਹੀਦਾ। ਸੁਪਰ ਸੀਡਰ ਲਈ ਵੱਡਾ ਟਰੈਕਟਰ ਚਾਹੀਦਾ, ਸੁਪਰ ਸੀਡਰ ਫਿਰ ਵਧੀਆ ਜਿਹੜਾ ਪ੍ਰੋਪਰ ਤਰੀਕੇ ਨਾਲ ਚੱਲਦਾ। ਇੱਕ ਭਾਰ ਜ਼ਿਆਦੇ, ਮੰਨ ਲਓ ਜਿਹਦੇ ਕੋਲ 2 ਸਪੀਡ ਆ ਉਹਨਾਂ ਨੇ 3 ਸਪੀਡ ਟਰੈਕਟਰ ਕਰਵਾ ਲਏ, ਲਿਫਟ ਕਪੈਸਿਟੀ ਘੱਟ ਜਾਂਦੀ ਆ, ਬੀਜ ਪੈ ਜਾਂਦਾ, ਆਪ ਨਿੱਗਰ ਹੈ। ਇਹਦੇ 'ਚ ਬਹੁਤ ਜ਼ਿਆਦੇ ਵਜਨ ਹੈ ਸੁਪਰ ਸੀਡਰ ਦੇ ਵਿੱਚ, ਜਿਹਦਾ ਕਿ ਟਰੈਕਟਰ ਦੀ ਲਿਫਟ ਨੂੰ ਬਹੁਤ ਜ਼ਿਆਦੇ ਨੁਕਸਾਨ ਨੇ। ਮਾੜਾ ਟਰੈਕਟਰ ਕਹਿ ਦਈਏ ਵੀ ਆਪਾਂ ਇਹਨੂੰ ਚੱਕ ਨਹੀਂ ਸਕਦਾ। ਮਹਿੰਗਾ, ਇਹ ਸੁਪਰ ਸੀਡਰ ਬਹੁਤ ਜ਼ਿਆਦੇ ਮਹਿੰਗਾ, ਹਾਲਾਂਕਿ ਸਰਕਾਰ ਵੱਲੋਂ ਇਹਦੇ ਤੇ ਸਬਸਿਡੀ ਵੀ ਅਪਰੂਵਡ ਆ, ਪਰ ਫਿਰ ਵੀ ਇਹ ਆਮ ਕਿਸਾਨਾਂ ਦੇ ਬਜਟ ਤੋਂ ਥੋੜ੍ਹਾ ਜਿਹਾ ਮਹਿੰਗਾ। ਹੁਣ ਆਪਾਂ ਗੱਲ ਕਰੀਏ ਵੀ ਇਹ ਜਿਹੜੇ ਆਮ ਕਿਸਾਨ ਆਪਾਂ ਕਿਰਾਏ ਤੇ ਬਿਜਾਵਾਂ ਤਾਂ ਵੀ ਮਹਿੰਗਾ ਪੈਣਾ, ਜੇ ਆਪਾਂ ਉੱਦਾਂ ਲਵਾਂਗੇ ਤਾਂ ਆਪਾਂ ਸੁਪਰ ਸੀਡਰ ਟਰੈਕਟਰ ਵਗੈਰਾ ਬਹੁਤ ਜ਼ਿਆਦਾ ਮਹਿੰਗਾ ਪੈ ਜਾਣਾ ਆਮ ਕਿਸਾਨਾਂ ਲਈ, ਛੋਟੇ ਜ਼ਿਮੀਂਦਾਰਾਂ ਦੀ ਆਪਾਂ ਇਹਦੇ 'ਚ ਗੱਲ ਕਰੀਏ ਵੀਡੀਓ 'ਚ। ਆਪਾਂ ਹੁਣ ਗੱਲ ਕਰੀਏ ਸਮਾਰਟ ਸੀਡਰ ਬਾਰੇ। ਇਹ Punjab Agriculture University, smart seeder Punjab University ਦੁਆਰਾ ਵਿਕਸਿਤ ਕੀਤੀ ਗਈ ਇੱਕ ਮਸ਼ੀਨ ਹੈ। ਸੁਪਰ ਸੀਡਰ ਤੇ ਹੈਪੀ ਸੀਡਰ ਦੇ ਫਾਇਦਿਆਂ ਨੂੰ ਇਹ ਜੋੜਦੀ ਹੈ। ਸੁਪਰ ਸੀਡਰ ਦਾ ਵੀ ਕੰਮ ਕਰਦਾ ਸਮਾਰਟ ਸੀਡਰ, ਕਿਉਂਕਿ ਓਰੇ ਦੇ ਮੂਹਰੋਂ ਇਹ ਪੱਟਦਾ ਸੁਪਰ ਸੀਡਰ ਵਾਂਗੂ, ਇਹ ਹੈਪੀ ਸੀਡਰ ਦਾ ਵੀ ਕੰਮ ਕਰਦਾ। ਫਾਇਦੇ ਇਹਦੇ ਕੀ ਕੀ ਫਾਇਦੇ ਨੇ? ਇੱਕ ਤਾਂ ਇਹਦਾ ਫਾਇਦਾ ਹੋ ਗਿਆ ਵੀ ਘੱਟ HP ਵਾਲਾ ਟਰੈਕਟਰ, ਜਿਹੜਾ ਛੋਟਾ ਟਰੈਕਟਰ ਆਮ ਜ਼ਿਮੀਂਦਾਰ ਕੋਲੇ ਹੈਗਾ ਆਪਣੇ ਕੋਲੇ 45 ਤੋਂ 50 HP ਦਾ, ਉਹ ਟਰੈਕਟਰ ਤੇ ਇਹ ਆਸਾਨੀ ਨਾਲ ਚੱਲ ਜਾਂਦਾ ਸਮਾਰਟ ਸੀਡਰ। ਡੀਜ਼ਲ ਖਰਚੇ ਦੀ ਬਚਤ, ਸੁਪਰ ਸੀਡਰ ਨਾਲੋਂ ਇਹਦੇ ਨਾਲ 1 ਏਕੜ ਬਿਜਾਈ ਕਰਨ ਤੇ ਤੇਲ ਦੀ ਬਚਤ ਬਹੁਤ ਜ਼ਿਆਦਾ ਹੁੰਦੀ ਹੈ। ਸੁਪਰ ਸੀਡਰ ਨਾਲ ਤੇਲ ਦੀ ਖਪਤ ਜ਼ਿਆਦਾ ਹੁੰਦੀ ਹੈ, ਇਹਦੇ ਨਾਲ ਤੇਲ ਦੀ ਖਪਤ ਆ ਜਿਹੜੀ ਉਹ ਘੱਟ ਹੋਊਗੀ, ਸਮੇਂ ਦੀ ਬਚਤ ਹੋਊਗੀ। ਸੁਪਰ ਸੀਡਰ ਨਾਲੋਂ ਇਹ ਮੰਨ ਲਓ ਛੇਤੀ ਬਿਜਾਈ ਕਰੂਗਾ, ਟਰੈਕਟਰ ਦਾ ਤੋਰਾ ਵਧੂਗਾ, ਛੇਤੀ ਬੀਜੂਗਾ। ਚੰਗੀ ਪੈਦਾਵਾਰ, ਸਮਾਰਟ ਸੀਡਰ ਦੁਆਰਾ ਬੀਜੀ ਗਈ ਕਣਕ ਸੁਪਰ ਸੀਡਰ ਨਾਲੋਂ ਪਹਿਲਾਂ ਉਗਦੀ ਹੈ। ਸੁਪਰ ਸੀਡਰ ਦੀ ਬਿਜਾਈ ਵਾਲੀ ਕਣਕ ਨਾਲੋਂ ਪਹਿਲਾਂ ਜਿਹੜੀ ਉਗਦੀ ਹੈ ਕਣਕ। ਨਦੀਨਾਂ ਦਾ ਕੰਟਰੋਲ, ਇਹ ਮਸ਼ੀਨ ਨਾਲ ਬਿਜਾਈ ਕਰਨ ਤੇ ਨਦੀਨ ਜਿਵੇਂ ਗੁੱਲੀ ਡੰਡਾ ਵਗੈਰਾ ਉਹ ਘੱਟ ਹੁੰਦਾ, ਕੰਟਰੋਲ ਰਹਿੰਦਾ। ਜੇ ਹੁਣ ਆਪਾਂ ਇਹਦੇ ਨੁਕਸਾਨਾਂ ਬਾਰੇ ਗੱਲ ਕਰੀਏ ਵੀ ਇਹਦੇ ਕੀ ਕੀ ਨੁਕਸਾਨ ਨੇ। ਇੱਕ ਤਾਂ ਇਹ ਥੋੜ੍ਹੀ ਇਹ ਮਸ਼ੀਨ ਹੈ ਜਿਹੜੀ ਇਹ ਸੁਪਰ ਸੀਡਰ ਨਾਲੋਂ ਹਲਕੀ ਹੁੰਦੀ ਹੈ। ਸਮਾਰਟ ਸੀਡਰ ਪਰਾਲੀ ਨੂੰ ਸਿਰਫ ਉੱਪਰ ਉੱਪਰ ਮਿਲਾਉਂਦਾ, ਮੰਨ ਲਓ ਜਿਹੜਾ ਓਰਾ ਉਹ ਕੱਢਦਾ ਉਹਦੇ ਮੂਹਰੋਂ ਮੂਹਰੋਂ ਮਿੱਟੀ ਪੱਟਦਾ ਉਹ, ਇਹ ਮਿੱਟੀ ਨੂੰ ਉੱਪਰੋਂ ਉੱਪਰੋਂ ਹਿਲਾਉਂਦਾ। ਸੁਪਰ ਸੀਡਰ ਪਰਾਲੀ ਨੂੰ ਵਿੱਚੋਂ ਵਿੱਚ ਮਿੱਟੀ ਦੇ ਵਿੱਚ ਮਿਲਾ ਦਿੰਦਾ। ਇਹਦਾ ਇੱਕ ਤਾਂ ਇਹ ਉਹ ਹੋ ਗਿਆ, ਇਹਦਾ ਇੱਕ ਫਾਇਦਾ ਹੋ ਗਿਆ ਸੁਪਰ ਸੀਡਰ ਨਾਲੋਂ। ਸੁਪਰ ਸੀਡਰ ਦੇ ਮੁਕਾਬਲੇ ਇਹ ਹਲੇ ਇਹਦੀ ਜਿਹੜੀ ਉਪਯੁਕਤਾ ਉਹ ਘੱਟ ਆ, ਮੰਨ ਲਓ ਇਹ ਘੱਟ ਨੇ, ਇਹ ਮਸ਼ੀਨਾਂ ਘੱਟ ਬਣਾਈਆਂ ਗਈਆਂ ਨੇ, ਸੁਪਰ ਸੀਡਰ ਜ਼ਿਆਦਾ ਬਣੇ ਨੇ, ਇਹ ਘੱਟ ਬਣੇ ਨੇ, ਇਸ ਕਰਕੇ ਲੋਕਾਂ ਨੇ ਇਹਨੂੰ ਘੱਟ ਪਸੰਦ ਕੀਤਾ, ਕਿਸਾਨਾਂ ਨੇ। ਸਹੀ ਚੋਣ, ਜੇਕਰ ਤੁਹਾਡੇ ਕੋਲੇ ਟਰੈਕਟਰ ਜਿਹੜਾ 65 HP ਦਾ, 60 ਤੋਂ 65 HP ਦਾ ਟਰੈਕਟਰ ਆ, ਤਾਂ ਤੁਸੀਂ ਸੁਪਰ ਸੀਡਰ ਲਓ। ਜੇਕਰ ਤੁਹਾਡੇ ਕੋਲ ਟਰੈਕਟਰ ਛੋਟਾ ਹੈ, ਆਮ ਜ਼ਿਮੀਂਦਾਰ ਹੋ, ਮੰਨ ਲਓ ਮੀਡੀਅਮ ਕਿਸਾਨ ਨੇ ਜਿਹੜੇ, ਤਾਂ ਤੁਸੀਂ ਸਮਾਰਟ ਸੀਡਰ ਲੈ ਲਓ, ਸਸਤਾ ਵੀ ਪਊਗਾ, ਟਰੈਕਟਰ ਵੀ ਨਹੀਂ ਬਦਲਣਾ ਪੈਣਾ, ਕਣਕ ਦੀ ਉਪਜਾਊ ਕੋਈ ਵਾਧ ਘਾਟ ਨਹੀਂ, ਵੱਖੋ ਵੱਖ ਕੰਪਨੀਆਂ ਦੇ ਉਪਲਬਧ ਨੇ, ਹਨਾ। ਤੇ ਜਿਹੜੇ ਜਿਹੜੇ ਭਰਾ ਨੇ ਬੀਜੀ ਹੈ ਕਣਕ ਸਮਾਰਟ ਸੀਡਰ ਨਾਲ, ਜਿਹੜੇ ਜਿਹੜੇ ਭਰਾ ਨੇ ਸਮਾਰਟ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੈ, ਉਹ ਕਮੈਂਟਾਂ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਝਾੜ ਰਿਹਾ। ਸੁਪਰ ਸੀਡਰ ਨਾਲੋਂ ਸਮਾਰਟ ਸੀਡਰ ਬੈਸਟ ਰਹੂਗਾ। ਸੁਪਰ ਸੀਡਰ ਆਪਣੀ ਜਗ੍ਹਾ ਬੈਸਟ ਹੈ, ਸਮਾਰਟ ਸੀਡਰ ਆਪਣੀ ਜਗ੍ਹਾ ਬੈਸਟ ਹੈ। ਤੇ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, ਤੇ ਦੱਸਿਓ ਜ਼ਰੂਰ ਸਾਰੇ ਭਰਾ ਵੀ ਕਿਹੜੀ ਚੀਜ਼ ਦੀ ਬਿਜਾਈ ਜਿਹੜੀ ਸਭ ਤੋਂ ਵਧੀਆ ਲੱਗੀ।